ਉਲਾਮਾ ਦੇਣਾ ਪਿਆ ਨੌਜਵਾਨ ਨੂੰ ਮਹਿੰਗਾ। ਭੇਡਾਂ ਤੇ ਬੱਕਰੀਆਂ ਦੇ ਵੱਲੋਂ ਕੀਤੇ ਨੁਕਸਾਨ ਦਾ ਦਿੱਤਾ ਸੀ ਉਲਾਮਾ। ਹੁਣ ਇਹ ਉਲਾਮਾ ਨੌਜਵਾਨ ਨੂੰ ਜ਼ਿੰਦਗੀ ਭਰ ਰਹੇਗਾ ਯਾਦ। ਦਰਅਸਲ ਨੌਜਵਾਨ ਨੂੰ ਬੂਟਿਆਂ ਦੇ ਨੁਕਸਾਨ ਦਾ ਉਲਾਮਾ ਦੇਣਾ ਇੰਨਾ ਕੁ ਮਹਿੰਗਾ ਪੈ ਗਿਆ ਕਿ ਉਸ ਨੂੰ ਆਪਣੀ ਦੋਵੇਂ ਲੱਤਾਂ ਤੱਕ ਗੁਆਉਣੀਆਂ ਪੈ ਗਈਆਂ। ਦਰਅਸਲ ਮਾਮਲਾ ਪਿੰਡ ਲੋਹਕਾ ਦਾ, ਜਿੱਥੇ ਦੇ ਰਹਿਣ ਵਾਲੇ ਰਣਜੀਤ ਸਿੰਘ ਪੁੱਤਰ ਮੁਖਤਾਰ ਸਿੰਘ ਨੇ ਭੇਡਾਂ ਤੇ ਬੱਕਰੀਆਂ ਦੇ ਵੱਲੋਂ ਬੂਟਿਆਂ ਦੇ ਹੋਏ ਨੁਕਸਾਨ ਦਾ ਸਿਰਫ ਉਲਾਮਾ ਹੀ ਦਿੱਤਾ ਸੀ, ਜਿਸ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਡਾਕਟਰ ਨੇ ਫਿਰ ਉਸ ਦੀਆਂ ਲੱਤਾਂ ਤੱਕ ਕੱਟਣ ਨੂੰ ਕਹਿ ਦਿੱਤਾ। ਦਰਅਸਲ ਪੀੜਤ ਨੌਜਵਾਨ ਦਾ ਕਹਿਣਾ ਹੈ ਕਿ ਡੰਗਰਾਂ ਦੇ ਵੱਲੋਂ ਜੋ ਉਸ ਦੇ ਖੇਤਾਂ ਦਾ ਨੁਕਸਾਨ ਕੀਤਾ ਸੀ, ਉਹ ਤਾਂ ਉਸ ਦਾ ਉਲਾਮਾ ਦੇਣ ਗਿਆ ਸੀ, ਪਰ ਅੱਗਿਓਂ ਮੁਲਜ਼ਮਾਂ ਨੇ ਪਹਿਲਾਂ ਤਾਂ ਉਸ ਨਾਲ ਗਾਲੀ ਗਲੋਚ ਕੀਤੀ ਤੇ ਫਿਰ ਉਸ ਦੀ ਜੰਮ ਕੇ ਕੁੱਟਮਾਰ ਕੀਤੀ ਤੇ ਜਦੋਂ ਫਿਰ ਅਧਮੋਏ ਰਣਜੀਤ ਸਿੰਘ ਨੂੰ ਚੱਕ ਕੇ ਹਸਪਤਾਲ ਪਹੁੰਚਾਇਆ ਗਿਆ ਤਾਂ ਫਿਰ ਡਾਕਟਰਾਂ ਨੇ ਉੱਥੇ ਜੋ ਕੁਝ ਕਹਿ ਦਿੱਤਾ ਉਸ ਦੇ ਨਾਲ ਤੇ ਉਸ ਨੂੰ ਵੀ ਦੰਦਲ ਤੱਕ ਪੈ ਗਈ, ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਦੇਖ ਕੇ ਕਹਿ ਦਿੱਤਾ ਕਿ ਹੁਣ ਤਾਂ ਭਾਈ ਇਸ ਦੀਆਂ ਦੋਵੇਂ ਲੱਤਾਂ ਹੀ ਕੱਟਣੀਆਂ ਪੈਣਗੀਆਂ। ਹਾਲਾਂਕਿ ਇਸ ਸਬੰਧ ਦੇ ਵਿੱਚ ਹੁਣ ਤੱਕ ਪੁਲਿਸ ਨੇ 5 ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਕਈਆਂ ਨੂੰ ਕਾਬੂ ਵੀ ਕੀਤਾ।
ਇਹ ਮਸਲਾ ਜੀ ਸਾਡੇ ਪਿੰਡ ਲੌਕਾ ਜੀ, ਇਹ ਡੇਰਾ ਪੈਂਦਾ ਬਾਬੇ ਮਣੀ ਰਾਮ ਦਾ। ਉੱਥੇ ਬੂਟੇ ਲਾਏ ਸੀ ਅਤੇ ਲਾਗੇ ਗਵਾਂਢੀ ਆ ਕੁਲਦੀਪ ਸਿੰਘ, ਲਾਡੀ, ਉਹਦਾ ਭਰਾ, ਇੱਕ ਉਹਦਾ ਭਰਾ ਗੁੱਗੀ, ਤਿੰਨ ਬੰਦੇ, ਇਹ ਭਰਾ, ਦੋ ਉਹਨਾਂ ਦੇ ਮੁੰਡੇ। ਇਹਨਾਂ ਨੂੰ ਅੱਗੇ ਬੜੀ ਵਾਰ ਉਲਾਂਭਾ ਦਿੱਤਾ ਵੀ ਡੰਗਰ ਨਾ ਛੱਡਿਆ ਕਰੋ, ਗੁਰਦੁਆਰੇ ਉਜਾੜਾ ਕਰਦੇ ਆ, ਨਾਲੇ ਵੀ ਜਿੱਥੇ ਮਰਜ਼ੀ ਮੂਤ ਦਿੰਦੇ, ਜਿੱਥੇ ਮਰਜ਼ੀ ਗੁਰਦੁਆਰੇ ਸਫਾਈ ਆਪਾਂ ਕਰਨੀ ਕਿ ਗੰਦ ਪਾਉਣਾ, ਪਰ ਨਹੀਂ ਇਹਨਾਂ ਸੁਣਦੇ। ਉੱਦਣ ਵੀ ਉਸੇ ਗੱਲ ਤੋਂ ਬਹਿਸ ਹੁੰਦੀ ਹੁੰਦੀ ਮੇਰੇ ਨਾਲ ਹੱਥੋਂ ਪਾਈ, ਮੈਂ ਇਕੱਲਾ ਹਾਂ, ਹੱਥੋਂ ਪਾਈ ਕੁੱਟਦੇ ਕੁੱਟਦੇ ਮੈਨੂੰ ਘਰੇ ਲੈ ਗਏ। ਆਂਦੇ ਤੂੰ ਅੱਗੇ ਵੀ ਪਿੰਡ 'ਚ ਸਾਡਾ ਕਿਹਾ ਵਾ ਲੋਕਾਂ ਨੂੰ ਵੀ ਆਹ ਚੱਕਰ ਇੱਦਾਂ, ਤੂੰ ਸਾਡੀ ਬਦਨਾਮੀ ਕਰਦਾ ਵਾ, ਪਰ ਅੱਜ ਤੈਨੂੰ ਛੱਡਣਾ ਨਹੀਂ ਅਸੀਂ। ਮੈਂ ਕੁੱਟਦੇ ਕੁੱਟਦੇ ਘਰੇ ਲੈ ਗਏ ਆ। ਘਰੇ ਖੜ੍ਹ ਕੇ ਅਤੇ ਮੇਰੇ ਤਲਵਾਰ ਦੇ ਨਾਲ ਆਹ ਹਮਲਾ ਕੀਤਾ। ਮੇਰੇ ਨਾਲ ਦਾਤਰ ਸੀ ਇੱਕ, ਇੱਕ ਮੇਰੇ ਆਹ ਗੋਡੇ 'ਤੇ ਮਾਰਿਆ, ਉੱਥੇ ਟੈਂਕੇ ਲੱਗੇ। ਮੁੜ ਕੇ ਮੇਰੇ ਥੱਲੇ ਲੱਤਾਂ 'ਤੇ ਦੋ ਮਾਰੇ। ਉਹ ਤੋਂ ਬਾਅਦ 'ਚ ਮੈਂ ਬੇਹੋਸ਼ ਹੋ ਗਿਆ। ਬਾਅਦ 'ਚ ਮੈਨੂੰ ਕੋਈ ਪਤਾ ਨਹੀਂ ਕੀ ਹੋਇਆ ਮੇਰੇ ਨਾਲ ਕੀ ਨਹੀਂ। ਬਾਅਦ 'ਚ ਮੈਨੂੰ ਘਰਦਿਆਂ ਰੇਲਵੇ ਲਾਈਨ ਤੋਂ ਚੱਕਿਆ। ਉਹਨਾਂ ਦਾ ਕਾਰਨ ਸੀ ਰੇਲਵੇ ਦਾ ਨਾਂ ਲੱਗ ਜੂਗਾ ਵੀ ਰੇਲ ਦੇ ਥੱਲੇ ਆਇਆ, ਅਸੀਂ ਬਚ ਸਕੀਏ। ਪਰ ਉਹ ਮਹਾਰਾਜ ਦੇ ਜਿਹੜੀ ਜਗ੍ਹਾ ਬਹੁਤ ਸਖਤ ਆ, ਉਹਨੇ ਮਹਾਰਾਜ ਨੇ ਬਚਾਇਆ ਹੱਥ ਦੇ ਕੇ।
ਤੇ ਬਾਈ ਜੀ, ਵਿਆਹੇ ਹੋਏ ਹੋ? ਕਿੰਨੇ ਧੀਆਂ ਪੁੱਤ ਤੁਹਾਡੇ?
ਦੋ ਬੱਚੇ ਮੇਰੇ, ਇੱਕ ਲੜਕੀ ਇੱਕ ਲੜਕਾ ਹੈ।
ਕਮਾਈ ਦਾ ਸਾਧਨ ਕੀ ਹੈਗਾ ਕੋਈ ਜਾਂ?
ਕਮਾਈ ਦਾ ਸਾਧਨ ਜੀ ਪੈਲੀ, ਥੋੜ੍ਹੀ ਜਿਹੀ ਪੈਲੀ ਆ, ਕਮਾਈ ਦਾ ਸਾਧਨ ਕੋਈ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੋ ਕਰਦਾ, ਮੈਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਆਪਣਾ?
ਕਵਲਜੀਤ ਕੌਰ।
ਕਵਲਜੀਤ ਕੌਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਪਤੀ ਦੇ ਨਾਲ ਕੁੱਟਮਾਰ ਕੀਤੀ ਗਈ ਲੋਕਾਂ ਵੱਲੋਂ, ਤਾਂ ਉਹਨਾਂ ਨੂੰ ਅਪਾਹਜ ਕਰ ਦਿੱਤਾ ਗਿਆ?
ਸਰ, ਉਹਨਾਂ ਨੇ ਬਹੁਤ ਮਾੜਾ ਕੀਤਾ ਸਾਡੇ ਨਾਲ। ਸਰ, ਇੱਦਾਂ ਕਰਨਾ ਨਹੀਂ ਚਾਹੀਦਾ ਸਰ। ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਵੱਡਾ ਹਾਦਸਾ ਨਹੀਂ ਕਰਨਾ ਚਾਹੀਦਾ ਸਰ ਉਹਨਾਂ ਨੂੰ।
ਮਤਲਬ ਕਿ ਅਸੀਂ ਸਰ ਇਹੋ ਮੰਗ ਕਰਦੇ ਹਾਂ ਕਿ ਜੇ ਉਹਨਾਂ ਨੇ ਸਾਡੇ ਨਾਲ ਕੀਤਾ ਤੇ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਮਿਲੇ, ਸਾਡੇ ਵੱਲੋਂ ਸਜ਼ਾ ਦੇਣੀ ਚਾਹੀਦੀ ਸਰਕਾਰ ਨੂੰ। ਤੇ ਗਾੜੀ ਸਰ ਸਾਡਾ ਤੇ ਇੱਕ ਹਿਸਾਬ ਦਾ ਸਾਧਨ ਹੀ ਸਾਰਾ ਬੰਦ ਹੋ ਗਿਆ ਵਾ ਕਿ ਅਸੀਂ ਇਹਦੇ ਸਿਰ 'ਤੇ ਹੀ ਸਰ ਕਿ ਇਹੋ ਉਪਾਈ ਹੋ ਗਏ ਸਾਰੀ ਉਮਰ ਲਈ। ਤੇ ਸਰ ਛੋਟੇ ਛੋਟੇ ਮੇਰੇ ਬੱਚੇ ਆ ਸਰ, ਕਿੱਦਾਂ ਪਾਲ ਸਰ ਟਰੱਕ ਡਰਾਈਵਰ ਸੀਗੇ।
ਸਰਪੰਚ ਕੀ ਕੰਮ ਕਾਰ ਕਰਦੇ ਸੀ ਵੀਰ? ਠੀਕ ਹੈ ਜੀ। ਕਿੰਨੇ ਬੱਚੇ ਤੁਹਾਡੇ?
ਸਰ ਇੱਕ ਗੁੱਡੀ, ਇੱਕ ਕਾਕਾ ਹੈ।
ਕੀ ਮੰਗ ਕਰਦੇ ਹੋ ਸਰਕਾਰ ਪਾਸੋਂ?
ਸਰ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਜ਼ਾ ਚਾਹੀਦੀ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀਆਂ ਲੱਤਾਂ ਕੱਟਣੀਆਂ ਪਈਆਂ ਪਿੰਡ ਲੋਕਾਂ ਦਾ, ਕੀ ਸੀ ਸਾਰਾ ਮਾਮਲਾ, ਕੀ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਕੀ ਹੈਗੀ ਉਹਦੇ ਰਿਗਾਰਡਿੰਗ?
ਇਹ ਜੀ ਰਣਜੀਤ ਸਿੰਘ ਸਾਨੂੰ ਮੁਖਤਾਰ ਸਿੰਘ ਨੇ ਸਾਨੂੰ ਬਿਆਨ ਕਲਮਬੰਦ ਕਰਵਾਏ ਆ ਕਿ 28/8/2024 ਨੂੰ ਰਾਤੀ ਕਰੀਬ 8 ਵਜੇ ਉਹਦੇ ਨਾਲ ਉਹਦਾ ਝਗੜਾ ਹੋਇਆ ਪੰਜ ਵਿਅਕਤੀਆਂ ਨਾਲ, ਕੁਲਦੀਪ ਸਿੰਘ, ਮਲਕੀਤ ਸਿੰਘ, ਜਗਦੀਪ ਸਿੰਘ, ਪੁੱਤਰਾਨਜੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ, ਜੋਬਨਪ੍ਰੀਤ ਸਿੰਘ ਸਨ of Malkit Singh. ਇਹਨਾਂ ਨੇ ਸੱਟਾਂ ਮਾਰੀਆਂ ਵਾ ਅਤੇ ਇਹਦਾ ਆਪਾਂ ਮੁਕੱਦਮਾ ਦਰਜ ਕਰ ਲਿਆ ਜੀ ਅਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਜਲਦੀ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਤੇ ਜੇਲ੍ਹ ਭੇਜਿਆ ਜਾਊ।